ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਭਾਰਤ ਪਾਕਿਸਤਾਨ ਸਰਹੱਦ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਇੱਕ 15 ਸਾਲਾ ਨਾਬਾਲਗ ਨੂੰ ਕਾਬੂ ਕੀਤਾ ਗਿਆ ਹੈ। ਦੱਸਦੇ ਕਿ ਭਾਰਤ ਸੀਮਾ ਦੇ ਵਿੱਚ ਵੜੇ Pakistani ਨੂੰ BSF ਨੇ ਦਬੋਚਿਆ ਹੈ। 15 ਸਾਲ ਦਾ ਹੈ ਤੇ ਦੱਸਦੇ ਕਿ ਫੜੇ ਗਏ Pakistani ਦਾ ਨਾਮ ਜਿਹੜਾ ਹੈ jain ali ਹੈ, ਜਿਸ ਦੀ ਉਮਰ 15 ਸਾਲ ਹੈ ਤੇ BSF ਨੇ ਸਰਹੱਦ ਤੇ ਆਪਣੀ ਬਣੀ ਪੋਸਟ ਦੇ ਲਾਗੇ ਤੋਂ ਇਸ ਨਾਬਾਲਗ ਨੂੰ ਕਾਬੂ ਕੀਤਾ ਹੈ। ਭਾਰਤ ਪਾਕਿਸਤਾਨ ਸਰਹੱਦ ਦੇ ਪਾਰ Pakistani ਜਿਹੜਾ ਹੈ ਕਾਬੂ ਕੀਤਾ ਗਿਆ ਹੈ। ਭਾਰਤ ਸੀਮਾ ਦੇ ਵਿੱਚ ਵੜੇ Pakistani ਨੂੰ BSF ਨੇ ਦਬੋਚਿਆ ਹੈ ਤੇ ਦੱਸ ਦਈਏ ਕਿ ਉਮਰ ਜਿਹੜੀ ਹੈ ਸਿਰਫ 15 ਸਾਲ ਹੈ ਨਾਬਾਲਗ ਦੀ ਤੇ ਜਿਹੜਾ ਨਾਮ ਹੈ jain ali ਦੱਸਿਆ ਜਾ ਰਿਹਾ ਹੈ ਇਸ ਬੱਚੇ ਦਾ। ਭਾਰਤ ਪਾਕਿਸਤਾਨ ਸਰਹੱਦ ਪਾਰ ਪਾਕਿਸਤਾਨ ਦਾ ਇੱਕ ਬੱਚਾ ਜਿਹੜਾ ਹੈ ਕਾਬੂ ਕੀਤਾ ਗਿਆ ਹੈ। ਭਾਰਤ ਪਾਕਿਸਤਾਨ ਸਰਹੱਦ ਤੇ Pakistani ਕਾਬੂ ਹੋਇਆ ਹੈ। BSF ਨੇ ਸਰਹੱਦ ਤੇ ਆਪਣੀ ਪੋਸਟ ਜਿਹੜੀ ਹੈ ਬਣੀ ਹੋਈ ਪੋਸਟ ਦੇ ਲਾਗੇ ਤੋਂ ਇਸ ਨੂੰ ਕਾਬੂ ਕੀਤਾ ਹੈ। ਭਾਰਤ ਪਾਕਿਸਤਾਨ ਸਰਹੱਦ ਦੇ ਵਿੱਚ ਵੜ ਰਿਹਾ ਸੀ ਤੇ ਇਸ ਦੇ ਵੜੇ Pakistani ਨੂੰ BSF ਨੇ ਦਬੋਚਿਆ ਹੈ। ਫੜੇ ਗਏ Pakistani ਦਾ ਨਾਮ jain ali, ਉਮਰ 15 ਸਾਲ ਦੱਸੀ ਜਾ ਰਹੀ ਹੈ। ਭਾਰਤ ਪਾਕਿਸਤਾਨ ਸਰਹੱਦ ਪਾਰ Pakistani ਕਾਬੂ ਹੋਇਆ ਹੈ। BSF ਨੇ ਸਰਹੱਦ ਤੇ ਆਪਣੀ ਬਣੀ ਪੋਸਟ ਦੇ ਲਾਗੇ ਤੋਂ ਕਾਬੂ ਕੀਤਾ ਹੈ। ਦੱਸਦੇ ਕਿ ਭਾਰਤ ਪਾਕਿਸਤਾਨ ਸਰਹੱਦ ਪਾਰ ਤੋਂ jain ali ਨਾਮ ਦੇ ਇੱਕ Pakistani ਨੂੰ ਕਾਬੂ ਕੀਤਾ ਗਿਆ, ਜਿਸ ਦੀ ਉਮਰ 15 ਸਾਲ ਦੱਸੀ ਜਾ ਰਹੀ ਹੈ। BSF ਦੇ ਵੱਲੋਂ ਸਰਹੱਦ ਤੇ ਬਣੀ ਆਪਣੀ ਪੋਸਟ ਦੇ ਲਾਗੇ ਤੋਂ ਇਸ ਨੂੰ ਕਾਬੂ ਕੀਤਾ ਗਿਆ ਹੈ। ਇਸ ਖਬਰ ਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਕਮਲ ਮਲਹੋਤਰਾ ਜੁੜ ਚੁੱਕੇ ਨੇ। ਕਮਲ, ਇੱਕ 15 ਸਾਲ ਦੇ ਨਾਬਾਲਗ ਨੂੰ ਕਾਬੂ ਕੀਤਾ ਗਿਆ ਹੈ ਭਾਰਤ ਪਾਕਿਸਤਾਨ ਸਰਹੱਦ ਤੇ, ਕੀ ਕੁਝ ਜਾਣਕਾਰੀ ਤੁਹਾਡੇ ਕੋਲ ਇਸ ਨੂੰ ਲੈ ਕੇ ਹੈ?
ਜੀ ਬਿਲਕੁਲ ਅੰਜਲੀ, ਮੈਂ ਦੱਸਣਾ ਚਾਹੁੰਦਾ ਵਾਂ, ਭਾਰਤ ਪਾਕਿਸਤਾਨ ਸਰਹੱਦ ਦੇ ਉੱਪਰ ਜ਼ੀਰੋ ਲਾਈਨ ਦੇ ਉੱਪਰ ਜਿਹੜਾ ਵਾ ਕੰਡਿਆਲੀ ਤਾਰਾਂ ਦੇ ਵਿੱਚੋਂ ਜਿਹੜਾ ਟੱਪ ਕੇ 15 ਸਾਲਾ ਨੌਜਵਾਨ ਜਿਹੜਾ ਵਾ ਜੈਮ ਅਲੀ ਨਾਮ ਦਾ ਵਾ, ਜਿਹੜਾ ਕਿ ਭਾਰਤ ਦੀ ਸਰਹੱਦ ਵਿੱਚ ਦਾਖਲ ਹੋ ਗਿਆ ਸੀ ਤੇ ਜਿੱਥੇ BSF ਨੇ ਚੁਕੰਨੀ ਵਿਖਾਉਂਦੇ ਇੱਕ ਬੱਚੇ ਨੂੰ ਜਿਹੜਾ ਵਾ ਫੜ ਲਿਆ ਵਾ ਅਤੇ ਏਜੰਸੀਆਂ ਵੱਲੋਂ ਜਿਹੜੀ ਇਹ ਜਾਂਚ ਕੀਤੀ ਜਾ ਰਹੀ ਹੈ, ਬੱਚਾ ਇੱਧਰ ਕਿਵੇਂ ਆਇਆ ਵਾ, ਕੀ ਇਹਦੀ ਮਾਨਸਿਕ ਹਾਲਾਤ ਨੇ ਜਾਂ ਇਹ ਕਿਸੇ ਜੁੜਿਆ ਹੋਇਆ ਵਾ ਕਿਸੇ ਸੰਸਥਾ ਦੇ ਨਾਲ ਜਿਹੜਾ ਕਿ ਇਹਨੂੰ ਭੇਜਿਆ ਗਿਆ ਵਾ। ਫਿਲਹਾਲ ਇਹਦੀ ਜਾਣਕਾਰੀ ਕੋਈ ਵੀ ਨਹੀਂ ਦਿੱਤੀ ਗਈ ਤੇ ਜਿਹੜੀ ਏਜੰਸੀਆਂ ਨੇ ਇਹਦੀਆਂ ਜਾਂਚ ਕਰ ਰਹੀਆਂ ਨੇ, ਆਰਮੀ ਇੰਟੈਲੀਜੈਂਸ ਜਾਂਚ ਕਰ ਰਹੀ ਹੈ ਤੇ ਨਾਲ ਜਿਹੜੀ ਵਾ ਪੰਜਾਬ ਪੁਲਿਸ ਨੂੰ ਵੀ ਉੱਥੇ ਬੁਲਾ ਕੇ ਇਹਦੀ ਜਾਂਚ ਕੀਤੀ ਜਾ ਰਹੀ ਹੈ। ਜੀ।
ਬਹੁਤ ਬਹੁਤ ਸ਼ੁਕਰੀਆ ਕਮਲ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਭਾਰਤ ਪਾਕਿਸਤਾਨ ਸਰਹੱਦ ਤੋਂ ਇਹ Pakistani.